ਸੋ ਦੱਸ ਦਿੰਦੇ ਹਾਂ ਕਿ Bibi Jagir Kaur ਨੂੰ ਅਪਸ਼ਬਦ ਬੋਲ ਕੇ ਬੁਰੀ ਤਰ੍ਹਾਂ ਦੇ ਨਾਲ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਫਸ ਚੁੱਕੇ ਨੇ। ਕਿਹਾ ਇਹ ਜਾ ਰਿਹਾ ਕਿ ਅੱਜ ਮਹਿਲਾ ਕਮਿਸ਼ਨ ਪੰਜਾਬ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵੱਡੇ ਫੈਸਲੇ ਜਿਹੜੇ ਨੇ ਉਹ ਲਏ ਜਾ ਸਕਦੇ ਨੇ ਹਰਜਿੰਦਰ ਸਿੰਘ ਧਾਮੀ ਦੇ ਮਸਲੇ ਨੂੰ ਲੈ ਕੇ। ਸੋ ਦੱਸ ਦਿੰਦੇ ਹਾਂ ਕਿ ਪੰਜਾਬ ਮਹਿਲਾ ਕਮਿਸ਼ਨ ਨੇ ਸੂ ਮੋਟੋ ਜਿਹੜਾ ਐਕਸ਼ਨ ਹੈ ਉਹ ਲੈ ਲਿਆ ਹੈ। ਨੋਟਿਸ ਜਾਰੀ ਕਰਕੇ 4 ਦਿਨ ਦੇ ਅੰਦਰ ਜਵਾਬ ਮੰਗਿਆ ਹੈ। ਫਿਲਹਾਲ ਜੋ ਵੂਮਨ ਕਮਿਸ਼ਨ ਦੇ ਜੋ ਚੇਅਰਪਰਸਨ ਨੇ ਰਾਜ ਲਾਲੀ ਗਿੱਲ, ਉਹਨਾਂ ਵੱਲੋਂ ਧਾਮੀ ਨੂੰ ਬਰਖਾਸਤ ਕਰਨ ਦੇ ਲਈ ਵੀ SGPC ਨੂੰ ਆਖਿਆ ਗਿਆ ਹੈ। ਫਿਲਹਾਲ SGPC ਵੱਲੋਂ ਸੂਤਰਾਂ ਦੇ ਹਵਾਲੇ ਤੇ ਖਬਰਾਂ ਆ ਰਹੀਆਂ ਨੇ ਕਿ ਜੋ ਵੂਮਨ ਕਮਿਸ਼ਨ ਹੈ ਉਹਨਾਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਜਿਸ ਵਿੱਚ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜੋ ਅਪਸ਼ਬਦ Bibi Jagir Kaur ਨੂੰ ਲੈ ਕੇ ਕਹੇ ਨੇ, ਉਹਨਾਂ ਦੇ ਉੱਤੇ ਐਕਸ਼ਨ ਦੀ ਤਿਆਰੀ ਦੇ ਵਿੱਚ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਹਰਜਿੰਦਰ ਸਿੰਘ ਧਾਮੀ ਵੱਲੋਂ ਇੱਕ ਜਿਹੜੀ ਖਿਮਾ ਜਾਚਨਾ ਇੱਕ ਲੈਟਰ ਜਿਹੜੀ ਸੀ ਉਹ ਵੀ ਦਿੱਤੀ ਗਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਉਹ ਬਹੁਤ ਹੀ ਨਿਮਰਤਾ ਸਹਿਤ ਦੱਸਣਾ ਚਾਹੁੰਦੇ ਨੇ ਕਿ ਬੀਤੇ ਦਿਨੀ ਇੱਕ ਨਿੱਜੀ ਚੈਨਲ 'ਚ ਇੱਕ ਵਿਅਕਤੀ ਦੇ ਨਾਲ ਮੋਬਾਈਲ ਫੋਨ ਉੱਤੇ ਗੱਲ ਹੋਈ ਸੀ ਔਰ ਉਸ ਦੌਰਾਨ ਕੁਝ ਇਤਰਾਜ਼ਯੋਗ ਸ਼ਬਦਾਵਲੀ ਵਰਤੀ ਗਈ ਸੀ ਉਹਨਾਂ ਵੱਲੋਂ, ਜੋ ਕਿ ਜਾਣੇ ਅਣਜਾਣੇ ਵਿੱਚ ਹੋਇਆ ਸੀ।